ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਬਾਈਆਂ ਦੇ ਘਰੋਂ ਘਰੋਂ ਤੋਂ, ਬਾਈ ਦੇ ਪਸ਼ੂ ਹਮੇਸ਼ਾ ਚੰਗੇ ਹੀ ਹੁੰਦੇ ਆ। ਅੱਜ ਵੀ ਸੋਹਣੀਆਂ ਚਾਰ ਐਚ ਐਫ, ਤਿੰਨ ਸੂਈਆਂ ਵੀ ਆ ਤੇ ਇੱਕ ਗੱਭਣ ਸੇਲ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਂ ਲਵਪ੍ਰੀਤ, ਪਿੰਡ ਬੱਧਨੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਆ ਜੀ, ਆਪਾਂ ਪਹਿਲਾਂ ਵੀਡੀਓ ਪਾਈ ਸੀ, ਸੇਲ ਹੋ ਗਈ ਸੀ ਪਸ਼ੂ?
ਹਾਂਜੀ ਵੀਰੇ, ਸੇਲ ਹੋ ਗਈ ਸੀ।
ਠੀਕ, ਅੱਜ ਚਾਰ ਐਨੀਮਲ ਸੇਲ ਆ ਜੀ।
ਚਾਰ ਆ ਵੀਰੇ।
ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਗੱਭਣ ਹੈ, ਦਸ ਦਿਨ ਪਏ ਬੈਠ ਦੇ ਦੇ ਜੀ।
ਠੀਕ, ਕਿੰਨਵੇਂ ਸੂਏ ਸੂਣਾ ਜੀ ਇਹਨੇ?
ਇਹ ਦੂਜਾ ਸੂਆ ਸੂੰਦੀ, ਛੇ ਦੰਦ ਮੂੰਹ ਆ।
ਮੂੰਹ ਤੋਂ ਛੇ ਦੰਦ ਦਾ, ਦੂਜਾ ਸੂਆ ਸੂੰਦੀ।
ਹਾਂਜੀ,
ਪਹਿਲੇ ਸੂਏ ਬਾਈ ਕਿੰਨਾ ਦੁੱਧ ਦਿੱਤਾ?
ਪਹਿਲੇ ਸੂਏ ਤੀਹ ਲੀਟਰ ਦੁੱਧ ਬਈ।
ਠੀਕ ਹੈ ਜੀ, ਤੇ ਸੀਮਨ ਬਾਈ ਕਿਹੜਾ ਲੱਗਿਆ ਵਾ?
ਸੀਮਨ ਵੀਰੇ ਚਾਲੀ ਇੱਕ ਸੌ ਉਨੱਤੀ ਦਾ ਹੈਗਾ, ਉਹਦੀ ਹਵਾ ਖੁਦ ਆ।
ਠੀਕ ਹੈ ਜੀ,
ਠੀਕ ਹੈ, ਚਾਲੀ ਇੱਕ ਸੌ ਸੋਲਾਂ ਲੱਗਿਆ ਵਾ ਡੈਨਮਾਰਕ ਦਾ।
ਇਹਦਾ ਡੈਨਮਾਰਕ ਦਾ ਲੱਗਿਆ ਵਾ।
ਹਾਂਜੀ
ਤੋਰ ਕੇ ਦਿਖਾ ਦਿਓ ਜੀ। ਲਗਭਗ ਦਸ ਕੁ ਦਿਨ ਲੈ ਜੂ ਬਾਈ।
ਹਾਂਜੀ, ਦਸ ਦਿਨ ਲੈ ਜੂ ਵੀਰੇ।
ਕਿੰਨਾ ਕੁ ਦੇ ਦੂ ਬਾਈ ਦੁੱਧ?
ਦੁੱਧ ਵੀਰੇ ਦੇ ਦੂ ਪੈਂਤੀ ਪਲੱਸ ਹੀ।
ਠੀਕ ਹੈ ਜੀ, ਫੁੱਲ ਜਾਤ ਬਰੀਡ ਵਾਲੀ ਵਹਿੜ ਆ ਜੀ, ਮੂੰਹ ਤੋਂ ਛੇ ਦੰਦ ਆ।
ਹਾਂਜੀ,
ਬਾਕੀ ਢਾਂਚਾ ਤੇ ਕੱਦ ਕਾਠ ਚੈੱਕ ਕਰ ਲਓ। ਬਾਈ ਦਾ ਕੱਦ ਛੇ ਫੁੱਟ ਆ ਤੇ ਬਾਈ ਦੇ ਮੋਢੇ ਨਾਲ ਟੱਚ ਕਰਦੀ ਆ। ਬਾਕੀ ਤੁਸੀਂ ਦੇਖ ਸਕਦੇ ਹੋ ਹਵਾਨਾ ਕਰਮ ਵਾਲੀ ਪੂਰਾ ਵੱਡਾ ਤਿਆਰ ਕਰਦੀ ਆਉਂਦੀ ਆ। ਸਾਰੀਆਂ ਵਾਲ ਢਿੱਲਾਂ ਕੱਢ ਕੇ ਸੂਣਾ ਲਿਆ ਵੀਰ ਵਾਪਸ। ਬਈ ਜਿਹੜੀ ਛੋਟੀ ਜਿਹੀ ਸ਼ਾਖ ਆ, ਚੱਲਦੀ ਤਾਂ ਨਹੀਂ ਇਹ?
ਨਾ ਵੀਰੇ ਚੱਲਦੀ ਨੀ ਕੋਈ ਨਾ, ਸਰੂ ਵੀ ਨਹੀਂ ਉਹ ਮੈਂ ਤਾਂ।
ਠੀਕ ਆ ਜੀ, ਬਾਈ ਕਹਿੰਦਾ ਉਹ ਸਰਾਖ ਵੀ ਹੈ ਨਹੀਂ।
ਹਾਂ,
ਬਾਕੀ ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਚਾਰੇ ਥਣ ਨਿਖੜਵੇਂ, ਸੋਹਣਾ ਗੁਲਾਬੀ ਥਣ, ਚੰਗੇ ਕੱਦ ਕਾਠ ਦੀ ਤੇ ਫੁੱਲ ਜਾਤ ਬਰੀਡ ਦੀ। ਆਪ ਚਾਲੀ ਇੱਕ ਸੌ ਉਨੱਤੀ ਦੀ ਹੈ ਤੇ ਚਾਲੀ ਇੱਕ ਸੌ ਸੋਲਾਂ ਦਾ ਸੀਮਨ ਲੱਗਿਆ ਵਾ। ਫੇਸ ਕੁਆਲਿਟੀ ਚੈੱਕ ਕਰ ਲਓ, ਸੋਹਣੀ ਆ। ਬਾਕੀ ਹਫ਼ਤੇ ਤੱਕ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ। ਮੁੱਲ ਬਾਈ ਇਹਦਾ?
ਇਹਦਾ ਮੁੱਲ ਵੀਰੇ ਫੋਨ ਤੇ ਕਰਾਂਗੇ।
ਠੀਕ ਆ ਜੀ, ਸੀਲ ਸਾਊ ਬਾਈ ਪੂਰੀ ਆ ਤੇ ਥਣਾ ਥੁਣਾ ਦੀ ਓਕੇ ਹੋ ਜਮਾ?
ਹਾਂ ਵੀਰੇ, ਸੀਲ ਸਭ ਪੂਰੀ ਆ, ਉਹ ਜਮਾ ਓਕੇ ਆ ਵੀਰੇ।
ਠੀਕ ਆ ਜੀ, ਥਣਾ ਥੁਣਾ ਦੀ ਬਾਈ ਕਹਿੰਦਾ ਓਕੇ ਹੋਊ, ਆਪਾਂ ਚੈੱਕ ਕਰਕੇ ਲਿਆਂਦੀ ਆ। ਅਗਲਾ ਵੀਰ ਜਿਹੜਾ ਲੈ ਕੇ ਜਾਊ ਆ ਕੇ ਚੈੱਕ ਕਰ ਸਕਦਾ ਹੈਗਾ। ਬਾਕੀ ਪੈਂਤੀ ਪਲੱਸ ਦੀ ਉਮੀਦ ਆ, ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ। ਦੋ ਨੰਬਰ ਤਾਜੀ ਸੂਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਪਹਿਲਾ ਸੂਆ, ਚਾਰ ਦੰਦ ਦਾ ਮੂੰਹੋਂ।
ਠੀਕ ਆ ਜੀ, ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਹਾਂਜੀ, ਇਹ ਵੀਰੇ ਪਰਸੋਂ ਸੂਈ ਆ, ਜੇਰ ਜੂਰੇ ਨਾਲ ਪ੍ਰੋਪਰ ਪੈ ਗਈ ਆ।
ਠੀਕ ਹੈ ਜੀ, ਜੂਰ ਪ੍ਰੋਪਰ ਪੈ ਗਈ। ਬੱਚਾ ਕੀ ਦਿੱਤਾ ਬਾਈ?
ਮਗਰ ਵੀਰੇ ਵੱਛੀ ਆ।
ਕਿਹੜੇ ਸੀਮਨ ਦੀ ਹੈ ਬਾਈ?
ਇਹ ਵੀਰੇ ਡੈਨਮਾਰਕ ਦੀ ਆ।
ਡੈਨਮਾਰਕਾ ਦੀ ਵੱਛੀ ਆ, ਬਾਕੀ ਫੁੱਲ ਜਾਤ ਬਰੀਡ ਵਾਲੀ ਆ।
ਹਾਂਜੀ
ਤੇ ਬਾਈ ਕਿੰਨਾ ਬੌਲਾ ਨੈਟ ਤਿਆਰ ਆ?
ਵੀਰੇ, ਇਸ ਟਾਈਮ ਜਿਹੜਾ ਨੈਟ ਤਿਆਰ ਪੰਦਰਾਂ ਲੀਟਰ ਤਿਆਰ ਆ।
ਤਿਆਰ ਆ ਜੀ,
ਹਾਂਜੀ, ਕਹਿਣ ਨੂੰ ਵੀਹ ਕਹਿ ਦਈਏ, ਪੱਚੀ ਕਹਿ ਦਈਏ, ਪੰਦਰਾਂ ਤਿਆਰ ਆ ਵੀਰੇ।
ਤਿਆਰ ਆ। ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ।
ਆਪਾਂ ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਕਰੇ।
ਠੀਕ ਆ ਜੀ, ਤੇ ਬਾਈ ਥਣਾਂ ਦਾ ਕੋਈ ਭੂਰ ਛਿੱਟਾ?
ਹਾਂਜੀ, ਥਣਾ ਦੀ ਵੀਰੇ ਭੂਰ ਛਿੱਟਾ ਕੋਈ ਨਹੀਂ, ਐਨ ਚਵਾਈ ਸਾਫ ਹੈ, ਇੱਕ ਨੰਬਰ ਆ।
ਠੀਕ ਆ ਜੀ, ਇਹ ਵੀ ਤੋੜ ਕੇ ਦਿਖਾ ਦਿਓ ਜੀ।
ਜੀ
ਮਗਰ ਡੈਨਮਾਰਕਾ ਦੀ ਵੱਛੀ ਆ, ਪਹਿਲੇ ਸੂਏ ਸੂਈ ਆ ਜੀ?
ਹਾਂਜੀ, ਪਹਿਲਾ ਸੂਆ, ਚਾਰ ਦੰਦ ਆ।
ਮੂੰਹ ਤੋਂ ਚਾਰ ਦੰਦ ਆ, ਪਹਿਲੇ ਸੂਏ ਸੂਈ ਆ, ਫੁੱਲ ਜਾਤ ਬਰੀਡ ਵਾਲੀ ਵਹਿੜ ਆ ਇਹ ਵੀ ਜੀ। ਕੱਦ ਕਾਠ ਕੈਸ ਕਰ ਲਓ, ਬਾਕੀ ਫੁੱਲ ਹੈਵੀ ਬੋਡੀ ਸਟਰਕਚਰ ਦੀ, ਚੌੜਾ ਪਿੱਠ ਪੂਰਾ, ਢਾਂਚਾ ਬਹੁਤ ਸੋਹਣਾ ਜੀ।
ਪੰਦਰਾਂ ਕਿਲੋ ਅੱਜ ਦੀ ਬੌਲੀ ਤਿਆਰ ਆ, ਤਸੱਲੀ ਆ ਕੇ ਕਰ ਲਿਓ, ਦੋ ਟਾਈਮ, ਚਾਰ ਟਾਈਮ, ਚਾਹੇ ਛੇ ਟਾਈਮ ਕਰ ਲਿਓ। ਥਣਾਂ ਦੇ ਸਾਈਜ਼ ਸੋਹਣੇ ਆ, ਬਾਈ ਕਹਿੰਦਾ ਥਣਾਂ ਦੀ ਆਪਣੀ ਗਾਰੰਟੀ ਆ, ਕੋਈ ਭੂਰ ਛਿੱਟਾ ਹੋਵੇ ਬੱਚੇ ਦਾ ਕਰਦੀ ਆ, ਕਿਉਂਕਿ ਤਾਜ਼ੀ ਸੂਈ ਆ।
ਪਤ ਪਤੇ
ਮਗਰ ਸੋਹਣੀ ਵੱਛੀ ਆ ਡੈਨਮਾਰਕਾ ਦੀ। ਬਾਕੀ ਕਿੰਨਾ ਕੁ ਦੇ ਦੂ ਬਾਈ ਦੁੱਧ ਇਹ?
ਦੁੱਧ ਵੀਰੇ ਦੇ ਦੂਗੀ ਵੀਹ ਕਿਲੋ।
ਵੀਹ ਕਿਲੋ ਦੇਣਾ ਵੀ ਚਾਹੀਦਾ, ਕਿਉਂਕਿ ਢਾਂਚਾ ਤੇ ਕੱਦ ਕਾਠ ਚੰਗਾ ਜੀ। ਬਾਕੀ ਸੇਵਾ ਦੇ ਸਿਰ ਤੇ ਆ, ਥਣ ਥੁਣ ਚੰਗਾ ਲੱਗਿਆ ਵਾ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ ਆ ਜੀ, ਦਸ ਵੱਜ ਕੇ ਤੇ ਬੱਤੀ ਮਿੰਟ ਹੋ ਗਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨੇ ਦੁੱਧ ਨਾਲ ਭਰੇ ਹੋਣੇ ਸੀ। ਇਹਦਾ ਮੁੱਲ ਬਾਈ?
ਇਹਦਾ ਮੁੱਲ ਵੀਰੇ ਜਿੰਨਾ ਮਰਜ਼ੀ ਕਰ ਲਓ, ਪਚਾਨਵੇਂ ਹਜ਼ਾਰ ਦਵਾਂਗੇ।
ਪਚਾਨਵੇਂ ਹਜ਼ਾਰ ਦੀ ਹਾਂ ਨਾ ਏ।
ਹਾਂਜੀ, ਹਾਂ ਨਾ ਗਾ।
ਠੀਕ ਆ ਜੀ, ਬਾਕੀ ਮਾਨਤਾਨ ਹੋ ਜਾਊਗਾ ਜੀ।
ਮਾਨ ਤਾਨ ਹੋ ਜੂ ਵੀਰੇ।
ਪਚਾਨਵੇਂ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ, ਬਾਕੀ ਮਾਨਤਾਨ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ।
ਹਾਂਜੀ,
ਦੋ ਨੰਬਰ, ਇਹਦੀ ਕੀ ਡਿਟੇਲ ਹੈ ਜੀ? ਤਿੰਨ ਨੰਬਰ, ਇਹਦੀ ਕੀ ਡਿਟੇਲ ਹੈ ਜੀ?
ਇਹ ਵੀਰੇ ਦੂਜਾ ਸੂਆ ਗਾ।
ਠੀਕ ਹੈ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਹਾਂਜੀ, ਸੂਈ ਸੂਈ ਨਾਲ ਚੌਥਾ ਦਿਨ ਆ ਵੀਰੇ।
ਠੀਕ ਹੈ ਜੀ, ਤੇ ਬੱਚਾ ਕੀ ਦਿੱਤਾ ਜੀ?
ਬੱਚੀ ਆ ਵੀਰੇ ਮਤਲਬ।
ਇਹ ਕਿਹੜੇ ਜੀ ਸੀਮਨ ਦੀ ਹੈ ਜੀ?
ਇਹ ਵੀ ਐਸ ਦੀ ਆ ਵੀਰੇ।
ਏ ਬੀ ਐਸ ਦੀ ਮਗਰ ਬੱਚੀ ਆ ਜੀ।
ਹਾਂਜੀ,
ਤੇ ਕਿੰਨਾ ਬੌਲਾ ਕੇ ਦੁੱਧ ਆ ਜੀ ਹੁਣ?
ਇਹ ਦੁੱਧ ਮੰਨ ਲਓ ਜੇ ਬੋਲਾ ਮਾਚਰਾ ਦੇਣਾ ਵੀਰੇ ਯਾਰ, ਅਠਾਰਾਂ ਲੀਟਰ ਤਿਆਰ ਆ ਵੀਰੇ, ਐਨ ਜਮਾ ਕੰਡੇ ਵਾਲਾ ਵੀਰੇ।
ਠੀਕ ਹੈ, ਕਿੰਨਾ ਜੀ ਤਿਆ ਤਿਆਰ ਆ ਜੀ? ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ।
ਮੈਂ ਦੋ ਟਾਈਮ ਕਰੇ, ਤਿੰਨ ਟਾਈਮ ਕਰੇ, ਥਣਾ ਥੁਣਾ ਦੇਣ ਓਕੇ ਆ।
ਤੇ ਥਣਾਂ ਦੀ ਬਾਈ? ਠੀਕ ਹੈ, ਇਹ ਵੀ ਤੋਰ ਕੇ ਦਿਖਾ ਦੀ। ਦੂਜੇ ਸੂਏ ਸੂਈ ਆ ਬਾਈ?
ਹਾਂਜੀ, ਦੂਜਾ ਸੂਆ ਵੀਰੇ।
ਦੂਜਾ ਸੂਆ ਸੂਈ ਆ, ਤਿੰਨ ਕੁ ਦਿਨ ਹੋ ਗਏ ਸੂਈ ਨੂੰ। ਮਗਰ ਏ ਬੀ ਐਸ ਦੀ ਬੱਚੀ ਆ ਜੀ, ਫੁੱਲ ਜਾਤ ਬਰੀਡ ਵਾਲੀਆਂ ਬੱਚੀਆਂ। ਇੱਕ ਵੈੜ ਨਾਲ ਤੁਹਾਨੂੰ ਦੋ ਵੈੜਾਂ ਬਣ ਜਾਣੀਆਂ, ਆਉਂਦੇ ਸਾਲ ਤੱਕ ਮਗਰ ਵੈੜ ਤਿਆਰ ਹੋ ਜੂ ਚੰਗੀ। ਅਠਾਰਾਂ ਲੀਟਰ ਅੱਜ ਦਾ ਤਿਆਰ ਆ, ਆ ਕੇ ਤਸੱਲੀ ਕਰ ਲਿਓ, ਦੋ ਟਾਈਮ ਚਾਰ ਟਾਈਮ ਚਵਾਈ ਕਰਕੇ। ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ ਆ, ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ। ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨੇ ਦੁੱਧ ਨਾਲ ਭਰੇ ਹੋਣੇ ਸੀ। ਫੇਸ ਕੁਆਲਿਟੀ ਇਹਦੀ ਵੀ ਸੋਹਣੀ ਆ, ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਵਾ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਬਾਕੀ ਕੱਟ ਵਾਲਾ ਹਵਾਨਾ, ਮਗਰ ਬੱਚਾ ਵੱਛੀ ਆ। ਕਿੰਨਾ ਕੁ ਦੇ ਦੂ ਬਾਈ ਇਹ ਦੁੱਧ ਇਹ?
ਦੁੱਧ ਵੀਰੇ ਵੀਹ ਕਿਲੋ ਦੇ ਦੂਗੀ।
ਠੀਕ ਹੈ, ਇਹ ਵੀ ਬਾਈ ਕਹਿੰਦਾ ਵੀਹ ਕੁ ਕਿਲੋ ਦੇ ਦੂਗੀ, ਬਾਕੀ ਸੇਵਾ ਦੇ ਸਿਰ ਤੇ ਆ। ਇਹਦਾ ਮੁੱਲ ਬਾਈ?
ਇਹਦਾ ਮੁੱਲ ਵੀਰੇ ਜਿੰਨਾ ਮਰਜ਼ੀ ਸਤਾਹਠ ਦੀ ਦਵਾਂਗੇ।
ਸਤਾਹਠ ਹਜ਼ਾਰ ਦੀ ਹਾਂ ਨਾ।
ਹਾਂਜੀ, ਹਾਂ ਨਾ ਜੀ।
ਠੀਕ ਹੈ ਜੀ, ਸਤਾਹਠ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ ਏ, ਬਾਕੀ ਮਾਨਤਾਨ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ। ਨੰਬਰ ਥੱਲੇ ਵਾਲੇ ਪਾਸੇ ਬਾਈ ਦਾ ਸਕਰੀਨ ਤੇ ਚੱਲੂਗਾ ਜੀ। ਚਾਰ ਨੰਬਰ, ਇਹਦੀ ਕੀ ਡਿਟੇਲ ਹੈ ਜੀ?
ਇਹ ਵੀਰੇ ਪਹਿਲਾ ਸੂਆ, ਖੀਰੀ ਮੂੰਹੋਂ।
ਠੀਕ ਹੈ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਸੂਈ ਵੀਰੇ ਕੱਲ ਸੁਬਾਹ ਸੂਈ ਆ।
ਕੱਲ ਜੇਰ ਜੂਰ ਪੈ ਗਈ? ਓਕੇ।
ਜੇਰ ਜੂਰਨ ਕਲੀਅਰ।
ਬੱਚਾ ਕੀ ਦਿੱਤਾ ਬਾਈ?
ਬੱਚਾ ਵੀਰੇ ਮਾਰ।
ਮਗਰ ਬੱਚਾ ਦਿੱਤਾਗਾ।
ਹਾਂਜੀ
ਆਇਰ ਸ਼ਹਿਰ ਦਾ ਬੱਚਾ, ਜੇ ਬੱਚੀ ਹੁੰਦੀ ਤਾਂ ਵਧੀਆ ਹੋਣੀ ਸੀ। ਕੱਲ ਸੂਈ ਤੇ ਕਿੰਨਾ ਬਾਈ ਬੌਲਾ ਤਿਆਰ ਆ?
ਵੀਰੇ ਇਸ ਟਾਈਮ ਨੌ ਕਿਲੋ ਤਿਆਰ ਆ।
ਨੌ ਕਿਲੋ ਤਿਆਰ ਆ।
ਹਾਂਜੀ, ਦੇ ਦੂ ਚੌਦਾਂ ਪੰਦਰਾਂ ਕਿਲੋ ਵੀਰੇ।
ਕਿੰਨਾ ਕੁ ਦੇ ਦੂ ਬਾਈ? ਠੀਕ ਹੈ, ਤੋਰ ਕੇ ਦਿਖਾ ਦੀ। ਦਰਮਿਆਨੇ ਜੇ ਕੱਦ ਦੀ ਆ, ਪਹਿਲੇ ਸੂਏ ਬਾਈ?
ਹਾਂਜੀ, ਪਹਿਲਾ ਸੂਆ, ਖੀਰੀ ਆ ਮੂੰਹੋਂ।
ਮੂੰਹ ਤੋਂ ਖੀਰੀ ਆ, ਦਰਮਿਆਨਾ ਜਿਹਾ ਕੱਦ ਆ, ਕੋਈ ਆਪਾਂ ਬਾਹਲਾ ਵੱਡਾ ਕੱਦ ਨਹੀਂ ਕਹਿ ਦਿੱਤਾ। ਵੱਛੇ ਨੂੰ ਇਹਨੇ ਜਨਮ ਦਿੱਤਾ, ਬਾਕੀ ਕੱਲ ਦੀ ਸੂਈ ਆ, ਜੇਰ ਜੂਰ ਪ੍ਰੋਪਰ ਪੈ ਗਈ ਆ। ਬੌਲਾ ਨੌ ਕਿਲੋ ਨੈਟ ਤਿਆਰ ਆ, ਆ ਕੇ ਤਸੱਲੀ ਤੁਸੀਂ ਕਰਨੀ ਆ, ਕਿਉਂਕਿ ਪੈਸੇ ਤੁਸੀਂ ਲਾਉਣੇ ਆ। ਜਿੰਨਾ ਦੁੱਧ ਬਾਈ ਨੇ ਦੱਸਿਆ, ਬਾਈ ਕਹਿੰਦਾ ਭਲਾ ਕੰਡੇ ਚਾੜ ਕੇ ਲੈ ਜਾਓ।
ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ। ਕਈ ਵਾਰ ਕੋਈ ਵੀਰ ਦੂਰੋਂ ਨੇੜੋਂ ਚੱਲ ਕੇ ਆਉਂਦਾ, ਬੇਫਿਕਰ ਹੋ ਕੇ ਆ ਜਾਓ। ਥਣਾਂ ਥੁਣਾਂ ਦੀ ਇੱਕ ਨੰਬਰ ਚਵਾਈ ਹੋਊ, ਕੋਈ ਭੂਰ ਛਿੱਟਾ ਨਹੀਂ ਹੋਣਾ। ਬਾਕੀ ਸੀਲ ਸਾਊ ਕਰਮ ਵਾਲੀਆਂ ਸਾਰੀਆਂ ਹੀ ਫੁੱਲ ਆ ਜੀ। ਦਰਮਿਆਨਾ ਜਿਹਾ ਕੱਦ ਆ, ਕੋਈ ਬਾਹਲਾ ਵੱਡਾ ਕੱਦ ਨਹੀਂ ਕਹਿ ਸਕਦੇ। ਬਾਈ ਕਹਿੰਦਾ ਆਪਾਂ ਬਾਹਲਾ ਨਹੀਂ ਕਹਿੰਦੇ, ਗਿਆਰਾਂ ਬਾਰਾਂ ਕਿਲੋ ਦੁੱਧ ਤਾਂ ਆਰਾਮ ਨਾਲ ਦੇ ਹੀ ਦੇਊਗੀ। ਬਾਕੀ ਸੇਵਾ ਦੇ ਸਿਰ ਤੇ ਨੌ ਕਿਲੋ ਬੋਲਾ ਤੇ ਗਿਆਰਾਂ ਕਿਲੋ ਤਾਂ ਦੇ ਹੀ ਦੇਣਾ ਗਾ। ਇਹਦਾ ਮੁੱਲ ਬਾਈ ਛੋਟਾ ਜਿਹਾ?
ਇਹਦਾ ਵੀਰੇ ਮੁੱਲ ਪੰਤਾਲੀ ਬਿਆਲੀ ਦੇਵਾਂਗੇ।
ਠੀਕ ਹੈ, ਬਿਆਲੀ ਹਜ਼ਾਰ ਦੀ ਹਾਂ ਨਾ ਹੈ।
ਹਾਂਜੀ ਹਾਂਜੀ।
ਮੁੱਲ ਬਾਈ ਪੰਤਾਲੀ ਹਜ਼ਾਰ ਰੁਪਿਆ ਕਰਦੇ ਆ, ਬਾਈ ਕਹਿੰਦਾ ਬਿਆਲੀ ਦੀ ਹਾਂ ਨਾ ਏ। ਜਿਹੜਾ ਵੀ ਕਿਸੇ ਨੂੰ ਕੋਈ ਐਨੀਮਲ ਜੱਚਦਾ ਏ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।